ਗੁਰੂ ਰੂਪ ਗੁਰੂ ਸਵਾਰੇ ਖਾਲਸਾ ਜੀ, ਗੁਰੂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh Chapter ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸਮੁੱਚਾ ਜੀਵਨ ਬਿਰਤਾਂਤ ਆਪ ਜੀ ਨਾਲ ਸਾਂਝਾ ਕੀਤਾ ਜਾ ਰਿਹਾ ਹੈ। ਪਿਛਲੇ ਅਧਿਆਇ ਵਿੱਚ ਆਪ ਜੀ ਨੇ ਸ਼ਰਵਣ ਕੀਤਾ ਸੀ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਸਸਰਾਮ ਦੀ ਧਰਤੀ ਨੂੰ ਭਾਗ ਲਾਏ ਨੇ, ਸੰਗਤਾਂ ਨੂੰ ਉਪਦੇਸ਼ ਦਿੱਤਾ ਹੈ ਤੇ ਬਹੁਤ ਹੀ ਪਿਆਰ ਸਤਿਕਾਰ ਵਾਲੇ ਚਾਚਾ ਫੱਗੂ ਮਲ ਜੀ ਦਾ ਉਹਨਾਂ ਨੂੰ ਗੁਰਮੁਖ ਦੀ ਉਪਾਧੀ ਦਿੱਤੀ ਹੈ। ਇਸ ਅਧਿਆਇ ਦੇ ਵਿੱਚ ਅਸੀਂ ਜਾਣਾਂਗੇ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਗਿਆ ਦੀ ਧਰਤੀ ਦੇ ਉੱਤੇ ਪਹੁੰਚ ਕੇ ਕਿਵੇਂ ਉੱਥੋਂ ਦੀਆਂ ਸੰਗਤਾਂ ਨੂੰ ਪਰਮਾਰਥ ਦਾ ਉਪਦੇਸ਼ ਦਿੰਦੇ ਨੇ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਜਦੋਂ ਸਸਰਾਮ ਦੀ ਧਰਤੀ ਤੋਂ ਚੱਲੇ ਨੇ ਤਾਂ ਉਹਨਾਂ ਨੇ ਉਹ ਜੋ ਗਿਆ ਵੱਲ ਨੂੰ ਜਾਣਾ ਸੀ, ਜੋ Bihar ਦੇ ਵਿੱਚ ਪੈਂਦਾ ਹੈ, ਤਾਂ ਪਾਤਸ਼ਾਹ ਜੀ ਨੇ ਉੱਥੇ ਇੱਕ ਨਦੀ ਪਾਰ ਕੀਤੀ ਹੈ ਜਿਸ ਨੂੰ ਕਰਮਨਾਸ ਨਦੀ ਕਿਹਾ ਜਾਂਦਾ ਹੈ, ਕਿਉਂਕਿ ਮੰਨਿਆ ਜਾਂਦਾ ਸੀ ਕਿ ਇਸ ਨਦੀ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਜਿਹੜੇ ਪਿਛਲੇ ਕੀਤੇ ਹੋਏ ਪਾਪ ਨੇ, ਕਰਮ ਨੇ, ਉਹ ਧੁਪ ਜਾਂਦੇ ਨੇ ਤੇ ਇੱਕ ਹਿਸਾਬ ਦੇ ਨਾਲ ਜਿਸ ਇਨਸਾਨ ਨੇ ਇਸ ਵਿੱਚ ਇਸ਼ਨਾਨ ਕੀਤਾ ਹੁੰਦਾ ਏ, ਉਹਦੇ ਪੁਰਾਣੇ ਕਰਮ ਸਾਰੇ ਨਾਸ ਹੋ ਕੇ ਉਹਨੂੰ ਨਵਾਂ ਜੀਵਨ ਮਿਲਦਾ ਹੈ। ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਇੱਕ ਪੁਲ ਰਾਹੀਂ ਇਸ ਨਦੀ ਨੂੰ ਪਾਰ ਕਰਕੇ ਅਗਲੇ ਕਿਨਾਰੇ ਤੇ ਪਹੁੰਚੇ ਨੇ ਤਾਂ ਪੰਡਤ ਆਪ ਜੀ ਨੂੰ ਕਹਿਣ ਲੱਗੇ ਕਿ ਤੁਸੀਂ ਹੁਣ ਇਸ ਨਦੀ ਦੇ ਵਿੱਚ ਇਸ਼ਨਾਨ ਕਰਕੇ ਤੇ ਆਪਣੇ ਪਿਛਲੇ ਕਰਮਾਂ ਦਾ ਨਾਸ ਕਰਵਾ ਲਓ। ਤਾਂ ਪਾਤਸ਼ਾਹ ਜੀ ਨੇ ਸਮੂਹ ਸੰਗਤ ਨੂੰ ਉਸ ਨਦੀ ਦੇ ਕਿਨਾਰੇ ਉੱਤੇ ਬੈਠ ਕੇ ਕੀਰਤਨ ਕਰਨ ਦਾ ਹੁਕਮ ਕੀਤਾ ਹੈ। ਪਾਤਸ਼ਾਹ ਜੀ ਨੇ ਉੱਥੇ ਦੋ ਘੜੀਆਂ ਬੈਠ ਕੇ ਕੀਰਤਨ ਕੀਤਾ ਹੈ। ਪੰਡਤ ਵੀ ਦੇਖਦੇ ਨੇ ਕਿ ਪਾਤਸ਼ਾਹ ਜੀ ਤੇ ਨਾਲ ਸਾਰੀ ਸੰਗਤ ਪਰਿਵਾਰ ਕੀਰਤਨ ਕਰ ਰਿਹਾ ਹੈ, ਪਰ ਕਿਸੇ ਪ੍ਰਕਾਰ ਦਾ ਕੋਈ ਦਾਨ ਪੁੰਨ ਨਹੀਂ ਕਰ ਰਿਹਾ, ਨਾ ਹੀ ਕਿਸੇ ਨੇ ਇਸ ਦੇ ਵਿੱਚ ਇਸ਼ਨਾਨ ਕੀਤਾ ਹੈ। ਸੋ ਜਦੋਂ ਕੀਰਤਨ ਸਮਾਪਤ ਕਰਕੇ ਗੁਰੂ ਪਾਤਸ਼ਾਹ ਜੀ ਚੱਲਣ ਲੱਗੇ ਨੇ ਤਾਂ ਪੰਡਤਾਂ ਨੇ ਫੇਰ ਕਿਹਾ ਹੈ ਕਿ ਤੁਸੀਂ ਨਦੀ ਦੇ ਵਿੱਚ ਇਸ਼ਨਾਨ ਕਰਕੇ ਆਪਣੇ ਪਿਛਲੇ ਕਰਮ ਨਾਸ ਕਰਵਾਓ ਤੇ ਨਾਲ ਹੀ ਕੁਝ ਦਾਨ ਪੁੰਨ ਕਰੋ। ਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਕਿ ਜਿੱਥੇ ਸੰਗਤਾਂ ਦੇ ਚਰਨ ਪੈ ਜਾਣ, ਜਿੱਥੇ ਬਾਣੀ ਪੜ੍ਹੀ ਗਈ ਹੋਵੇ, ਜਿੱਥੇ ਸ਼ਬਦ ਕੀਰਤਨ ਹੋ ਜਾਵੇ, ਉਹ ਥਾਂ ਫਿਰ ਕਰਮ ਨਾਸ ਨਹੀਂ ਰਹਿੰਦੀ, ਉਹ ਕੁਕਰਮ ਨਾਸ ਹੋ ਜਾਂਦੀ ਹੈ। ਅੱਜ ਤੋਂ ਇਹ ਜਗ੍ਹਾ ਜਿਹੜੀ ਹੈ, ਇਹ ਹੁਣ ਕੁਕਰਮ ਨਾਸ ਹੋ ਗਈ ਹੈ। ਕੇਵਲ ਬਾਹਰੀ ਇਸ਼ਨਾਨ ਦੇ ਨਾਲ ਕਿਸੇ ਦੇ ਵੀ ਕਰਮ ਨਹੀਂ ਹੁੰਦੇ, ਬਲਕਿ ਅੰਤਰਗਤ ਤੀਰਥ ਮਲ ਨਹਾਓ। ਸਾਡੇ ਅੰਦਰ ਉਸ ਪਰਮਾਤਮਾ ਦਾ ਤੀਰਥ ਹੈ, ਉੱਥੇ ਅਸੀਂ ਆਪਣੀ ਆਤਮਾ ਦਾ ਇਸ਼ਨਾਨ ਕਰਵਾਉਣਾ ਹੈ, ਮਲ ਮਲ ਕੇ ਨਹਾਉਣਾ ਹੈ ਗੁਰਬਾਣੀ ਦੇ ਨਾਲ।
ਤਾਂ ਇਹਦੇ ਨਾਲ ਫਿਰ ਕਰਮਨਾਸ ਜਿਹੜੇ ਨੇ ਪਿਛਲੇ, ਉਹ ਸਾਰੇ ਹੁੰਦੇ ਨੇ। ਜਿਸ ਤਰ੍ਹਾਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਫਰਮਾਇਆ ਹੈ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵਾਂ ਕੈ ਰੰਗ। ਉਹ ਨਾਮ ਦੇ ਰੰਗ ਨਾਲ ਹੀ ਕੇਵਲ ਪਿਛਲੇ ਪਾਪ ਕਰਮ ਜਿਹੜੇ ਨੇ ਨਾਸ ਹੋ ਸਕਦੇ ਨੇ। ਪਾਤਸ਼ਾਹ ਜੀ ਇੰਜ ਪੰਡਤਾਂ ਨੂੰ ਉਪਦੇਸ਼ ਕਰਕੇ ਹੁਣ ਅਗਲੇ ਸਫ਼ਰ ਵਾਸਤੇ ਚੱਲ ਪਏ ਨੇ। ਸੋ ਗੁਰੂ ਪਾਤਸ਼ਾਹ ਜੀ ਇੱਥੋਂ ਚੱਲ ਕੇ ਗਿਆ, ਜਿਹਨੂੰ bodh gaya ਘਾਟ ਵੀ ਕਿਹਾ ਜਾਂਦਾ ਹੈ, ਤੇ ਇੱਥੇ ਹੀ ਇਸ ਦਾ ਨਾਮ ਬ੍ਰਾਹਮਣੀ ਘਾਟ ਵੀ ਹੈ। ਬਹੁਤ ਸਾਰੇ ਬ੍ਰਾਹਮਣ ਪੰਡਤ ਇੱਥੇ ਆਪਣਾ ਨਿਵਾਸ ਕਰਦੇ ਸਨ ਔਰ ਬੜੀ ਬੜੀ ਦੂਰ ਤੋਂ, ਤਕਰੀਬਨ ਸਾਰੇ ਭਾਰਤ ਦੇ ਵਿੱਚੋਂ ਹੀ ਲੋਕ ਇੱਥੇ ਜਾਂਦੇ ਸਨ ਤਾਂ ਕਿ ਉਹ ਆਪਣੇ ਪਿੱਤਰਾਂ ਦੀ ਨਿਵਰਤੀ ਕਰਵਾ ਸਕਣ। ਬਹੁਤ ਸਾਰੇ ਕਰਮਕਾਂਡ ਇੱਥੇ ਚੱਲਦੇ ਸਨ, ਲੋਕ ਇੱਥੇ ਜਾਂਦੇ ਸਨ। ਜਾਣ ਤੋਂ ਬਾਅਦ ਉਹ ਆਪਣੇ ਪਿੱਤਰਾਂ ਦੇ ਨਿਮਿਤ ਕੁਝ ਮੰਤਰ ਪੜ੍ਹਵਾ ਕੇ ਉੱਥੇ ਦਾਨ ਪੁੰਨ ਕਰਦੇ ਸਨ, ਜਿਹਨੂੰ ਪਿੰਡ ਭਰਾਉਣਾ ਆਖਿਆ ਜਾਂਦਾ ਸੀ। ਨਾਲ ਹੀ ਉਹਨਾਂ ਦੇ ਨਿਮਿਤ ਇੱਕ ਦੀਵਾ ਬਾਲਿਆ ਜਾਂਦਾ ਸੀ ਤੇ ਉਹ ਪੰਡਤਾਂ ਨੂੰ ਬਹੁਤ ਸਾਰੀ ਦਾਨ ਦਕਸ਼ਣਾ ਦੇ ਕੇ ਤੇ ਉੱਥੇ ਆਪਣੇ ਜੋ ਉਹਨਾਂ ਦੇ ਕਰਮਕਾਂਡ ਸਨ, ਜੋ ਉਹਨਾਂ ਦੇ ਧਾਰਮਿਕ ਅਕੀਦਾ ਸੀ, ਉਸ ਨੂੰ ਪੂਰਾ ਕਰਦੇ ਸਨ। ਸੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਇਸ ਸਥਾਨ ਦੇ ਉੱਤੇ ਪਹੁੰਚੇ ਨੇ, ਜਿੱਥੇ ਗੁਰੂ ਪਾਤਸ਼ਾਹ ਜੀ ਨੇ ਨਿਵਾਸ ਕੀਤਾ ਸੀ। ਉੱਥੇ ਹੁਣ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਹੈ ਤੇ ਉੱਥੋਂ ਦੀ ਸੇਵਾ ਉਦਾਸੀ ਸੰਭਾਲਿਆ ਕਰਦੇ ਸਨ। ਸੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਇੱਥੇ ਵੀ ਸਮੂਹ ਸੰਗਤਾਂ ਨੂੰ ਉਪਦੇਸ਼ ਕੀਤਾ ਹੈ ਕਿ ਕੀਰਤਨ ਦੀ ਸ਼ੁਰੂਆਤ ਕੀਤੀ ਜਾਵੇ। ਤਾਂ ਜਦੋਂ ਸਭ ਤੋਂ ਪਹਿਲਾ ਸ਼ਬਦ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਇੱਥੇ ਪੜ੍ਹਿਆ ਹੈ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵੱਟ, ਇਹ ਜਨੇਊ ਜੀ ਕਾ ਹੈ ਤਾਂ ਪਾਂਡੇ ਘੱਤ। ਪਾਤਸ਼ਾਹ ਜੀ ਨੇ ਸ਼ਬਦ ਪੜ੍ਹਿਆ ਤਾਂ ਇੱਕ ਪੰਡਤ ਨੇ ਉੱਥੇ ਪੁੱਛਿਆ ਹੈ ਕਿ ਇਹ ਜੋ ਤੁਸੀਂ ਸ਼ਬਦ ਪੜ੍ਹਿਆ ਹੈ, ਇਸ ਦਾ ਕੀ ਉਪਦੇਸ਼ ਹੈ? ਪਾਤਸ਼ਾਹ ਜੀ ਨੇ ਸਮਝਾਇਆ ਹੈ ਕਿ ਤੁਸੀਂ ਸਾਰਿਆਂ ਨੇ ਆਪਣੀ ਗਲ ਦੇ ਵਿੱਚ ਇੱਕ ਤਰ੍ਹਾਂ ਤੇਰੇ ਤੇਰੇ ਜਨੇਊ ਪਹਿਨੇ ਹੋਏ ਨੇ, ਪਰ ਜੋ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਕਪਾਹ ਦਾ ਜਿਹੜਾ ਅਸੀਂ ਜਨੇਊ ਪਾਇਆ ਹੋਇਆ ਹੈ, ਉਹ ਕਪਾਹ ਜਿਹੜੀ ਸਾਡੀ ਦਇਆ ਦੀ ਹੋਣੀ ਚਾਹੀਦੀ ਹੈ, ਦਇਆ ਕਪਾਹ ਸੰਤੋਖ ਸੂਤ, ਤੇ ਫਿਰ ਉਸ ਤੋਂ ਜਿਹੜਾ ਸੂਤਰ ਤਿਆਰ ਕੀਤਾ ਹੋਵੇ, ਉਹ ਸੰਤੋਖ ਦਾ ਹੋਵੇ, ਉਹਨੂੰ ਜਿਹੜੀਆਂ ਗੰਢਾਂ ਮਾਰੀਆਂ ਜਾਂਦੀਆਂ ਨੇ ਗਲ ਵਿੱਚ ਪਾਉਣ ਵਾਸਤੇ, ਉਹ ਜੱਤ ਦੀਆਂ ਹੋਣ, ਤੇ ਜਿਹੜਾ ਉਹਨੂੰ ਵੱਟ ਚਾੜ੍ਹ ਕੇ ਬਣਾਇਆ ਜਾਂਦਾ ਏ, ਭਾਵ ਕਿ ਉਹਨੂੰ ਸੂਤਰ ਨੂੰ ਤਿਆਰ ਕੀਤਾ ਏ, ਉਹ ਸੱਤ ਦਾ ਹੋਵੇ, ਤੇ ਇਹੋ ਹੀ ਜਨੇਊ ਜਿਹੜਾ ਹੈ, ਉਹ ਅਕਾਲ ਪੁਰਖ ਦੇ ਦਰ ਤੇ ਪ੍ਰਵਾਨ ਹੈ, ਬਾਕੀ ਕਿਸੇ ਵੀ ਚੀਜ਼ ਦਾ ਨਹੀਂ। ਪਾਤਸ਼ਾਹ ਜੀ ਕਹਿਣ ਲੱਗੇ, ਬਾਹਰੀ ਜਨੇਊਆਂ ਨੂੰ ਛੱਡ ਕੇ ਤੇ ਸੱਚੇ ਨਾਮ ਨੂੰ ਹਿਰਦੇ ਵਿੱਚ ਧਾਰਨ ਕਰਨਾ ਇਸ ਸ਼ਬਦ ਦਾ ਉਪਦੇਸ਼ ਹੈ।
ਤੋ ਪੰਡਤਾਂ ਨੇ ਉਹਨਾਂ ਨੂੰ ਕਿਹਾ ਹੈ ਕਿ ਤੁਸੀਂ ਆਏ ਹੋ ਤਾਂ ਹੁਣ ਇੱਥੇ ਆਪਣੇ ਜਿਹੜੇ ਤੁਹਾਡੇ ਵੱਡੇ ਪਿੱਤਰ ਨੇ, ਉਹਨਾਂ ਦੇ ਨਿਮਿਤ ਇੱਥੇ ਦੀਵਾ ਬਾਲੋ ਤੇ ਪਿੰਡ ਭਰਾਓ, ਭਾਵ ਕਿ ਉਹਨਾਂ ਵਾਸਤੇ ਭੋਜਨ ਦਾ ਇੰਤਜ਼ਾਮ ਕਰੋ। ਜਿਸ ਤਰ੍ਹਾਂ ਪੱਤਲਾਂ ਦੇ ਉੱਤੇ ਪਾ ਕੇ ਰੱਖ ਦਿੱਤਾ ਜਾਂਦਾ ਸੀ ਤੇ ਉਹ ਪੱਤਲ ਦੇ ਉੱਤੇ ਜਿਹੜਾ ਭੋਜਨ ਪਰੋਸਿਆ ਜਾਂਦਾ ਸੀ, ਉਹ ਕਾਂ ਤੇ ਜਿਹੜੇ ਕੁੱਤੇ ਸਨ ਉਹ ਖਾ ਲੈਂਦੇ ਸਨ ਤੇ ਕਹਿ ਦਿੱਤਾ ਜਾਂਦਾ ਸੀ ਕਿ ਤੁਹਾਡੇ ਪਿੱਤਰ ਜਿਹੜੇ ਤ੍ਰਿਪਤ ਹੋ ਗਏ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਤੋਂ ਪਹਿਲਾਂ ਇਸ ਸਥਾਨ ਦੇ ਉੱਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਵੀ ਆਏ ਸਨ। ਤਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਨੇ ਕਿ ਨਾਮ ਹੀ ਇੱਕ ਐਸਾ ਦੀਵਾ ਹੈ ਜੋ ਸਾਡੇ ਇਸ ਸੰਸਾਰ ਦੇ ਵਿੱਚ ਤੇ ਨਿਰੰਕਾਰ ਤੱਕ ਪਹੁੰਚਣ ਦੇ ਰਸਤੇ ਦੇ ਵਿੱਚ ਸਾਨੂੰ ਰੌਸ਼ਨੀ ਦਿੰਦਾ ਹੈ। ਆਹ ਬਾਹਰੀ ਦੀਵੇ ਜਿਨ੍ਹਾਂ ਦੇ ਵਿੱਚ ਅਸੀਂ ਤੇਲ ਪਾ ਕੇ ਇਹਨਾਂ ਨੂੰ ਬਾਲ ਲੈਂਦੇ ਹਾਂ, ਇਹ ਬਾਹਰ ਤੇ ਚਾਨਣ ਕਰ ਸਕਦੇ ਨੇ, ਪਰ ਸਾਡੇ ਅੰਦਰ ਚਾਨਣ ਨਹੀਂ ਕਰ ਸਕਦੇ, ਜਿਸ ਨਾਲ ਸਾਡਾ ਉਸ ਪ੍ਰਭੂ ਦੇ ਨਾਲ ਮਿਲਾਪ ਹੋ ਜਾਵੇ। ਪਾਤਸ਼ਾਹ ਜੀ ਕਹਿਣ ਲੱਗੇ, ਜ਼ਿੰਦਗੀ ਦੇ ਵਿੱਚ ਦੁੱਖ ਵਾਪਰਦੇ ਹੀ ਰਹਿਣੇ ਨੇ, ਪਰ ਪ੍ਰਭੂ ਨੂੰ ਜਾਣਨ ਦੇ ਨਾਲ, ਪ੍ਰਭੂ ਨਾਲ ਪ੍ਰੇਮ ਪਾਉਣ ਨਾਲ, ਉਹਦੇ ਨਾਲ ਪ੍ਰੀਤ ਪਾਉਣ ਨਾਲ ਫਿਰ ਸਾਰੇ ਦੁੱਖ ਜਿਹੜੇ ਨੇ ਮੁੱਕ ਜਾਂਦੇ ਨੇ ਤੇ ਜਨਮ ਤੇ ਮੌਤ ਦਾ ਡਰ ਵੀ ਮੁੱਕ ਜਾਂਦਾ ਹੈ। ਸੰਸਾਰ ਦੇ ਵਿੱਚ ਸਭ ਤੋਂ ਵੱਡਾ ਡਰ ਮੌਤ ਦਾ ਹੈ। ਅਸੀਂ ਮੌਤ ਤੋਂ ਡਰਦੇ ਹਾਂ, ਪਾਤਸ਼ਾਹ ਜੀ ਕਹਿੰਦੇ ਉਹ ਵੀ ਮੁੱਕ ਜਾਂਦਾ ਹੈ। ਤੇ ਦੀਵਾ ਕਿਹੜਾ ਬਾਲਣਾ ਹੈ? ਪਾਤਸ਼ਾਹ ਜੀ ਨੇ ਸਮਝਾਇਆ ਹੈ, ਦੀਵਾ ਮੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ, ਉਨ ਚਾਨਣ ਉਨ ਸੋਖਿਆ, ਚੂਕਾ ਜਮ ਸਿਉ ਮੇਲ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਹੋਰ ਸਮਝਾਉਣਾ ਕੀਤਾ ਹੈ। ਪਾਤਸ਼ਾਹ ਜੀ ਕਹਿਣ ਲੱਗੇ, ਜਿਸ ਥਾਂ ਤੇ ਤੁਸੀਂ ਰਹਿੰਦੇ ਹੋ, ਇੱਥੇ ਹਰ ਵੇਲੇ ਮੌਤ ਦਾ ਜ਼ਿਕਰ ਹੀ ਹੁੰਦਾ ਹੈ, ਕਿਉਂਕਿ ਜਿੰਨੇ ਲੋਕ ਇੱਥੇ ਆਉਂਦੇ ਨੇ ਉਹ ਸਾਰੇ ਮੌਤ ਨੂੰ ਹੀ ਮੁੱਖ ਰੱਖ ਕੇ ਆਉਂਦੇ ਨੇ। ਮਰਿਆਂ ਦੇ ਪਿੰਡ ਭਰਾਉਂਦੇ ਨੇ, ਮਰਿਆਂ ਲਈ ਦਾਨ ਕਰਦੇ ਨੇ, ਮਰਿਆਂ ਲਈ ਦੀਵਾ ਬਾਲਦੇ ਨੇ, ਮਰਿਆਂ ਵਾਸਤੇ ਇੱਥੇ ਭੋਜਨ ਦੂਜਿਆਂ ਨੂੰ ਛਕਾਉਂਦੇ ਨੇ, ਮਰਿਆਂ ਵਾਸਤੇ ਹੀ ਦਾਨ ਦਿੰਦੇ ਨੇ। ਇੱਥੇ ਖੁਸ਼ੀ ਦੀ ਕੋਈ ਗੱਲ ਨਹੀਂ ਹੁੰਦੀ, ਇੱਥੇ ਕੇਵਲ ਮੌਤ ਦੀ ਗੱਲ ਹੀ ਹੁੰਦੀ ਹੈ। ਤਾਂ ਤੁਹਾਨੂੰ ਚਾਹੀਦਾ ਹੈ ਸਗੋਂ ਇਸ ਤੋਂ ਲਾਭ ਉਠਾਉਣਾ ਤੇ ਤੁਹਾਨੂੰ ਮੌਤ ਜੋ ਹੈ ਉਹ ਹਰਦਮ ਚੇਤੇ ਰੱਖਣੀ ਚਾਹੀਦੀ ਹੈ। ਜੇ ਤੁਸੀਂ ਮੌਤ ਨੂੰ ਚੇਤੇ ਰੱਖੋਗੇ ਤਾਂ ਕਦੀ ਵੀ ਅਸਲੀਅਤ ਤੋਂ ਭੱਜੋਗੇ ਨਹੀਂ ਤੇ ਨਾ ਹੀ ਆਪਣੇ ਜੀਵਨ ਨੂੰ ਵਿਗੜਨ ਦੇਵੋਗੇ। ਸਗੋਂ ਇਸ ਸਥਾਨ ਉੱਤੇ ਆ ਕੇ ਤੁਸੀਂ ਆਪਣਾ ਜੀਵਨ ਸਫਲਾ ਵੀ ਕਰਨਾ ਸੀ, ਪਰ ਤੁਹਾਡੇ ਮਨ ਦੇ ਵਿੱਚ ਹਰ ਵੇਲੇ ਲੋਭ ਵਿਆਪਦਾ ਰਹਿੰਦਾ ਹੈ। ਤੁਹਾਡੇ ਮਨ ਵਿੱਚ ਹਰ ਵੇਲੇ ਇਹੋ ਇੱਛਾ ਰਹਿੰਦੀ ਹੈ ਕਿ ਵੱਧ ਤੋਂ ਵੱਧ ਦਾਨ ਮਿਲੇ, ਵੱਧ ਤੋਂ ਵੱਧ ਤੁਹਾਨੂੰ ਦਾਨ ਦੇ ਭੇਟਾ ਮਿਲੇ। ਗੁਰੂ ਪਾਤਸ਼ਾਹ ਜੀ ਨੇ ਇਹਨਾਂ ਨੂੰ ਇੱਕ ਸ਼ਬਦ ਪਾਤਸ਼ਾਹ ਜੀ ਨੇ ਉਚਾਰਨ ਕਰਕੇ ਸਮਝਾਉਣਾ ਕੀਤਾ ਹੈ ਕਿ ਜੇ ਰਤਾ ਕੁ ਵੀ ਸਮਝ ਹੈ ਤਾਂ ਫਿਰ ਉਸ ਪਰਮਾਤਮਾ ਨੂੰ ਦਿਨ ਰਾਤ ਯਾਦ ਰੱਖੋ। ਉਹਨੂੰ ਯਾਦ ਕਿਸ ਤਰ੍ਹਾਂ ਕਰਨਾ ਹੈ? ਦੇਖੋ, ਜਿਸ ਤਰ੍ਹਾਂ ਇੱਕ ਘੜਾ ਹੋਵੇ ਤੇ ਘੜੇ ਦੇ ਵਿੱਚ ਮਾਮੂਲੀ ਜਿਹੀ ਵੀ ਕਿਤੇ ਤਰੇੜ ਪੈ ਜਾਵੇ, ਮਾਮੂਲੀ ਜਿਹਾ ਵੀ ਕੋਈ ਛੇਕ ਹੋ ਜਾਵੇ, ਘੜਾ ਬੇਸ਼ੱਕ ਪਾਣੀ ਦੇ ਨਾਲ ਭਰ ਦਿੱਤਾ ਜਾਵੇ, ਪਰ ਤੁਪਕਾ ਤੁਪਕਾ ਪਾਣੀ ਦੇ ਨਾਲ ਉਹ ਘੜਾ ਖਾਲੀ ਹੋ ਜਾਵੇਗਾ। ਇਸੇ ਤਰ੍ਹਾਂ ਹੀ ਸਾਡੀ ਉਮਰ ਦਿਨ ਦਿਨ ਖਤਮ ਹੋ ਰਹੀ ਹੈ, ਜਿਸ ਤਰ੍ਹਾਂ ਘੜੇ ਦੇ ਵਿੱਚੋਂ ਪਾਣੀ ਮੁੱਕ ਜਾਂਦਾ ਹੈ। ਤਾਂ ਪਾਤਸ਼ਾਹ ਜੀ ਕਹਿੰਦੇ, ਇੱਕ ਨਾ ਇੱਕ ਦਿਨ ਜਿਸ ਤਰ੍ਹਾਂ ਪਾਣੀ ਉਹਦੇ ਵਿੱਚੋਂ ਖਤਮ ਹੋਣਾ ਹੈ, ਇਸੇ ਤਰ੍ਹਾਂ ਸਾਡੇ ਸਵਾਸ ਇੱਕ ਨਾ ਇੱਕ ਦਿਨ ਖਤਮ ਹੋ ਜਾਣਾ ਹੈ। ਝੂਠ ਲਾਲਚ ਦੇ ਪਿੱਛੇ ਅਸੀਂ ਲੱਗ ਕੇ ਮੌਤ ਨੂੰ ਭੁਲਾ ਦਿੱਤਾ ਹੈ। ਪਰ ਅਜੇ ਵੀ ਸਮਾਂ ਹੈ ਤੁਹਾਡੇ ਕੋਲ, ਜਿੰਨੇ ਤੁਹਾਡੇ ਸਵਾਸ ਨੇ ਉਸ ਨੂੰ ਸਫਲ ਕਰ ਲਵੋ, ਪਰਮਾਤਮਾ ਨੂੰ ਯਾਦ ਕਰ ਲਵੋ। ਕਿਉਂਕਿ ਪਾਤਸ਼ਾਹ ਜੀ ਨੇ ਸ਼ਬਦ ਰਾਹੀਂ ਫਿਰ ਸਮਝਾਉਣਾ ਕੀਤਾ ਉਹਨਾਂ ਨੂੰ। ਤੋ ਤਿਲੰਗ ਰਾਗ ਦੇ ਵਿੱਚ ਪਾਤਸ਼ਾਹ ਜੀ ਨੇ ਸ਼ਬਦ ਉਚਾਰਨ ਕੀਤਾ ਹੈ, ਚੇਤਨਾ ਹੈ ਤਉ ਚੇਤ ਲੈ, ਨਿਸ ਦਿਨ ਮੈਂ ਪ੍ਰਾਣੀ, ਛਿਨ ਛਿਨ ਔਧ ਬਿਹਾਤ ਹੈ, ਫੂਟੈ ਘਟ ਜਿਉ ਪਾਣੀ। ਰਹਾਉ। ਹਰ ਗੁਣ ਕਾਹੇ ਨਾ ਗਾਵਹੀ ਮੂਰਖ ਅਗਿਆਨਾ, ਝੂਠੇ ਲਾਲਚ ਲੱਗ ਕੈ ਨਹਿ ਮਰਨ ਪਛਾਨਾ। ਅਜਹੂ ਕਛੂ ਬਿਗਰਿਓ ਨਹੀਂ ਜੋ ਪ੍ਰਭ ਗੁਣ ਗਾਵੈ, ਕਹੋ ਨਾਨਕ ਤਹ ਭਜਨ ਤੇ ਨਿਰਭੈ ਪਦ ਪਾਵੇ। ਇੰਜ ਪਾਤਸ਼ਾਹ ਜੀ ਨੇ ਸ਼ਬਦ ਉਚਾਰਨ ਕੀਤਾ, ਸ਼ਬਦ ਦੇ ਅਰਥ ਵੀ ਸਮਝਾਏ ਨੇ ਉਹਨਾਂ ਨੂੰ, ਪੰਡਤਾਂ ਨੂੰ। ਸਾਰੇ ਪਾਸੇ ਚੁੱਪ ਵਰਤ ਗਈ ਹੈ, ਕਿਸੇ ਪਾਸਿਓਂ ਕਿਸੇ ਦੇ ਵੀ ਮੂੰਹ ਦੇ ਵਿੱਚੋਂ ਕੋਈ ਬੋਲ ਨਹੀਂ ਨਿਕਲ ਰਿਹਾ। ਸਾਰੇ ਹੁਣ ਆਪਣੇ ਅੰਦਰ ਨੇਕੀ ਤੇ ਬਦੀ ਬਾਰੇ ਸੋਚ ਰਹੇ ਨੇ, ਆਪਣੇ ਔਗਣਾਂ ਬਾਰੇ ਸੋਚ ਰਹੇ ਨੇ, ਲੋਭ ਤੇ ਲਾਲਚ ਬਾਰੇ ਸੋਚ ਰਹੇ ਨੇ। ਪਰ ਫਿਰ ਵੀ ਉਹਨਾਂ ਦੇ ਵਿੱਚੋਂ ਇੱਕ ਪੰਡਤ ਬੋਲ ਉੱਠਿਆ, ਜੇ ਤੁਸੀਂ ਸਾਰੇ ਕਰਮਕਾਂਡ ਨਹੀਂ ਕਰਾਉਣੇ, ਭਾਵ ਜੇਕਰ ਤੁਸੀਂ ਪਿੰਡ ਨਹੀਂ ਭਰਾਉਣੇ, ਜੇ ਤੁਸੀਂ ਪੱਤਲਾਂ ਦੇ ਉੱਤੇ ਭੋਜਨ ਅਰਪਣ ਨਹੀਂ ਕਰਨਾ, ਜੇ ਤੁਸੀਂ ਦੀਵਾ ਨਹੀਂ ਬਾਲਣਾ, ਤਾਂ ਘੱਟੋ ਘੱਟ ਸਾਨੂੰ ਕੁਝ ਧਨ ਦਾਨ ਹੀ ਦੇ ਦਿਓ। ਪਾਤਸ਼ਾਹ ਜੀ ਨੇ ਫਿਰ ਪੰਡਤ ਨੂੰ ਪੁੱਛਿਆ ਹੈ, ਦਾਨ ਕਿਸ ਲਈ ਦਈਏ? ਤਾਂ ਉਹ ਪੰਡਤ ਕਹਿਣ ਲੱਗਾ, ਆਪਣੇ ਪਿੱਤਰਾਂ ਦੀ ਤ੍ਰਿਪਤੀ ਵਾਸਤੇ, ਜਿਹੜੇ ਵੱਡੇ ਇਸ ਸੰਸਾਰ ਨੂੰ ਛੱਡ ਕੇ ਚਲੇ ਗਏ ਨੇ, ਉਹਨਾਂ ਦੇ ਤ੍ਰਿਪਤੀ ਵਾਸਤੇ। ਤਾਂ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਸਾਡੇ ਪਿੱਤਰ, ਸਾਡੇ ਵੱਡੇ ਵਡੇਰੇ, ਉਹ ਤਾਂ ਮੁਕਤ ਹੋ ਚੁੱਕੇ ਨੇ, ਉਹ ਸੱਚਖੰਡ ਵਿੱਚ ਜਾ ਬਿਰਾਜੇ ਨੇ। ਤੇ ਜਿਹੜਾ ਸੱਚਖੰਡ ਵਿੱਚ ਜਾ ਕੇ ਬਿਰਾਜ ਜਾਂਦਾ ਹੈ, ਉਹ ਫਿਰ ਜਨਮ ਮਰਨ ਦੇ ਚੱਕਰ ਵਿੱਚ ਨਹੀਂ ਆਉਂਦਾ, ਉਹ ਫਿਰ ਭੂਤਾਂ ਪ੍ਰੇਤਾਂ ਵਾਂਗੂ ਭਟਕਦਾ ਨਹੀਂ ਫਿਰਦਾ, ਉਹਨਾਂ ਦੀ ਸਦਾ ਤ੍ਰਿਪਤੀ ਰਹਿੰਦੀ ਹੈ। ਫਿਰ ਉਹਨਾਂ ਵਾਸਤੇ ਇਹ ਸਾਰਾ ਕੁਝ ਦਾਨ ਦੇਣ ਦਾ ਜਾਂ ਕਰਮ ਕਰਨ ਦਾ ਕੋਈ ਫਾਇਦਾ ਨਹੀਂ। ਪਾਤਸ਼ਾਹ ਜੀ ਕਹਿਣ ਲੱਗੇ, ਦੇਖੋ, ਤੁਸੀਂ ਸ਼ੁਰੂਆਤ ਕਰਦੇ ਹੋ ਫਲਗੂ ਨਦੀ ਤੋਂ। ਤੁਸੀਂ ਜੋ ਜਜਮਾਨ, ਜੋ ਲੋਕ ਇੱਥੇ ਆਉਂਦੇ ਹਨ, ਉਹਨਾਂ ਨੂੰ ਆਖਦੇ ਹੋ ਕਿ ਫਲਗੂ ਨਦੀ ਦੇ ਵਿੱਚ ਇਸ਼ਨਾਨ ਕਰੋ। ਫਲਗੂ ਨਦੀ ਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਪੈਰ ਪਵਾਉਂਦੇ ਹੋ। ਤੁਸੀਂ ਆਖਦੇ ਹੋ ਕਿ ਇਸ ਨਦੀ ਦੇ ਵਿੱਚ ਪੈਰ ਪਾਉਣ ਦੇ ਨਾਲ ਹੀ ਜੋ ਤੁਹਾਡੇ ਪਿੱਤਰ ਨੇ ਉਹ ਤਰ ਗਏ ਨੇ। ਫਿਰ ਤੁਸੀਂ ਜੇ ਉਹ ਨਦੀ ਦੇ ਵਿੱਚ ਪੈਰ ਪਾਉਣ ਦੇ ਨਾਲ ਹੀ ਉਹਨਾਂ ਦੇ ਪਿੱਤਰ ਤਰ ਗਏ ਨੇ, ਤਾਂ ਫਿਰ ਪਿੰਡ ਭਰਾਉਣ ਦਾ ਕੀ ਫਾਇਦਾ ਹੈ? ਇਹ ਸੁਣ ਕੇ ਫਿਰ ਪੰਡਤ ਕਹਿਣ ਲੱਗੇ, ਜੀ ਦੇਖੋ, ਸਾਡੇ ਪਰਿਵਾਰਾਂ ਦਾ ਗੁਜ਼ਾਰਾ ਗੁਜਰਾਨ ਉਹਨਾਂ ਦੁਆਰਾ ਦਿੱਤੀ ਹੋਈ ਮਾਇਆ ਦੇ ਨਾਲ ਹੁੰਦਾ ਹੈ, ਇਸ ਕਰਕੇ ਅਸੀਂ ਇਹ ਸਾਰਾ ਕੁਝ ਕਰਦੇ ਹਾਂ। ਤਾਂ ਗੁਰੂ ਪਾਤਸ਼ਾਹ ਜੀ ਨੇ ਜਦੋਂ ਉਹਨਾਂ ਦੇ ਮੂੰਹ ਦੇ ਵਿੱਚੋਂ ਇਹ ਸੁਣਿਆ ਤਾਂ ਕਹਿਣ ਲੱਗੇ, ਫਿਰ ਇਹ ਸਾਰਾ ਕੁਝ ਕੇਵਲ ਮਾਇਆ ਵਾਸਤੇ ਹੀ ਹੈ, ਪਿੱਤਰਾਂ ਦਾ ਇਹਨੂੰ ਕੋਈ ਲਾਭ ਨਹੀਂ ਹੈ, ਇਹ ਸਭ ਮਾਇਆ ਕੇ ਅਧਿਕਾਰੀ। ਆਪ ਜੀ ਦੇ ਮੁਖ ਵਿੱਚੋਂ ਬਚਨ ਨਿਕਲਿਆ ਹੈ। ਤਾਂ ਫਿਰ ਉਹਨਾਂ ਪੰਡਤਾਂ ਦੇ ਵਿੱਚੋਂ ਕੁਝ ਪੰਡਤਾਂ ਨੇ ਗੁਰੂ ਪਾਤਸ਼ਾਹ ਜੀ ਨੂੰ ਆਖਿਆ ਹੈ, ਪਾਤਸ਼ਾਹ ਜੀ, ਇੰਜ ਕਰੋ, ਜੇ ਤੁਸੀਂ ਸਾਨੂੰ ਦਾਨ ਭੇਟਾ ਨਹੀਂ ਦੇਣੀ ਤਾਂ ਸਾਡੇ ਨਾਮ ਇੱਕ ਹੁਕਮਨਾਮਾ ਹੀ ਲਿਖ ਦਿਓ, ਤਾਂ ਕਿ ਜੋ ਵੀ ਤੁਹਾਡੀ ਸੰਗਤ ਹੈ, ਜੋ ਸਿੱਖ ਹੈ, ਅਸੀਂ ਉਹ ਹੁਕਮਨਾਮੇ ਦੇ ਦਰਸ਼ਨਾਂ ਰਾਹੀਂ ਉਹਨਾਂ ਸੰਗਤਾਂ ਤੋਂ ਧਨ ਮਾਇਆ ਇਕੱਠੀ ਕਰਕੇ ਆਪਣੇ ਪਰਿਵਾਰਾਂ ਦਾ ਗੁਜ਼ਰਾਨ ਕਰ ਸਕੀਏ। ਸਦੀਆਂ ਤੱਕ ਸਾਡੀਆਂ ਪੀੜ੍ਹੀ ਦਰ ਪੀੜ੍ਹੀ ਜਿਹੜੀਆਂ ਸਾਡੀਆਂ ਸੰਤਾਨਾਂ ਨੇ, ਉਹ ਹੁਕਮਨਾਮੇ ਦੇ ਓਟ ਆਸਰੇ ਛਕਦੀਆਂ ਰਹਿਣਗੀਆਂ, ਉਹਨਾਂ ਦਾ ਗੁਜ਼ਾਰਾ ਹੁੰਦਾ ਰਹੇਗਾ। ਤਾਂ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਜੋ ਹੁਕਮਨਾਮਾ ਤੁਸੀਂ ਚਾਹੁੰਦੇ ਹੋ, ਉਹ ਹੁਕਮਨਾਮਾ ਅਸੀਂ ਕਿਸੇ ਇਲਾਕੇ ਦੀ ਸੰਗਤ ਦੀ ਸਦੀਵੀ ਕਲਿਆਣ ਵਾਸਤੇ ਹੀ ਜਾਰੀ ਕਰਦੇ ਹਾਂ। ਇੰਜ ਧਨ ਲੋਭ ਦੇ, ਧਨ ਮਾਇਆ ਦੇ ਲੋਭ ਵਿੱਚ ਫਸਿਆਂ ਹੋਇਆਂ ਲਈ ਇਹ ਹੁਕਮਨਾਮਾ ਜਾਰੀ ਨਹੀਂ ਕੀਤਾ ਜਾ ਸਕਦਾ। ਜੋ ਤੁਸੀਂ ਚਾਹੁੰਦੇ ਹੋ, ਸਾਡੇ ਨਾਲ ਇੱਕ ਵਚਨ ਕਰੋ, ਅਸੀਂ ਤੁਹਾਨੂੰ ਬੇਅੰਤ ਧਨ ਦੌਲਤ ਦੇਵਾਂਗੇ, ਪਰ ਇੱਕ ਸਾਡੇ ਨਾਲ ਵਚਨ ਕਰੋ ਕਿ ਜੋ ਵੀ ਸਿੱਖ ਤੁਹਾਡੇ ਇਸ ਸਥਾਨ ਤੇ ਆਇਆ ਕਰੇ, ਜਿਸ ਦਾ ਚਿਹਰਾ ਮੋਹਰਾ ਸਿੱਖਾਂ ਵਾਲਾ ਹੋਇਆ ਕਰੇ, ਤੁਸੀਂ ਇਸ ਕੁਰੀਤੀ ਤੋਂ, ਇਸ ਕਰਮਕਾਂਡ ਤੋਂ ਉਹਨਾਂ ਨੂੰ ਵਰਜਿਆ ਕਰੋਗੇ ਤੇ ਉਹਨਾਂ ਦੇ ਤੁਸੀਂ ਇਸ ਕਰਮਕਾਂਡ ਦੇ ਅਨੁਸਾਰ ਕੋਈ ਵੀ ਆਪਣੇ ਕਰਮ ਨਹੀਂ ਕਰਿਆ ਕਰੋਗੇ। ਤਾਂ ਉਹਨਾਂ ਕਿਹਾ, ਪਾਤਸ਼ਾਹ ਜੀ, ਹੁਕਮ ਕਰੋ। ਪਾਤਸ਼ਾਹ ਜੀ ਨੇ ਧਨ ਦੀਆਂ ਥੈਲੀਆਂ ਦੇ ਕੇ ਉਹਨਾਂ ਪੰਡਤਾਂ ਨੂੰ ਕਿਹਾ, ਇਹ ਮਾਇਆ ਲਵੋ ਤੇ ਆਪਣੇ ਪਰਿਵਾਰਾਂ ਨੂੰ ਸੌਖਾ ਕਰ ਲਵੋ, ਪਰ ਕਿਸੇ ਵੀ ਸਿੱਖ ਦਾ ਇੱਥੇ ਗੁਰਬਾਣੀ ਤੋਂ ਉਲਟ ਕੋਈ ਵੀ ਕਰਮਕਾਂਡ ਨਹੀਂ ਕਰਨਾ। ਪਾਤਸ਼ਾਹ ਜੀ ਨੇ ਉੱਥੇ ਵੀ ਉਹਨਾਂ ਨੂੰ ਇੱਕ ਗੁਰਬਾਣੀ ਦੀ ਪੋਥੀ ਬਖਸ਼ਿਸ਼ ਕੀਤੀ ਕਿ ਇਹ ਗੁਰਬਾਣੀ ਨੂੰ ਸਮਝ ਕੇ, ਪੜ੍ਹ ਕੇ ਆਪਣਾ ਜੀਵਨ ਬਤੀਤ ਕਰਨਾ ਹੈ। ਪਾਤਸ਼ਾਹ ਜੀ ਨੇ ਉਹਨਾਂ ਨੂੰ ਕਿਹਾ ਹੈ, ਜੋ ਤੁਸਾਂ ਮੰਗ ਕੀਤੀ ਹੈ ਉਹ ਤੁਹਾਨੂੰ ਦੇ ਦਿੱਤਾ ਹੈ ਤੇ ਹੁਣ ਬਹੁਤਾ ਲੋਭ ਨਹੀਂ ਕਰਨਾ। ਪਾਤਸ਼ਾਹ ਜੀ ਕਹਿਣ ਲੱਗੇ, ਜੇ ਸੁਚੱਜਾ ਜੀਵਨ ਇਸ ਸੰਸਾਰ ਦੇ ਵਿੱਚ ਗੁਜ਼ਾਰਨਾ ਹੈ ਤਾਂ ਲੋਭ ਛੱਡ ਤਜ ਕਰਹਿ ਸੰਤੋਸ਼, ਆਪਣ ਧਰਮ ਰਾਖੋ ਨਿਰਦੋਸ਼। ਫਿਰ ਪਾਤਸ਼ਾਹ ਜੀ ਨੇ ਬਚਨ ਕਰਦਿਆਂ ਹੋਇਆਂ ਉਹਨਾਂ ਨੂੰ ਕਿਹਾ, ਹਮਰੇ ਵਰਤਨ ਜਹੀ ਸੁਭਾਉ, ਸਹਜੇ ਆਵੇ ਸਹਜੈ ਜਾਓ, ਕਛ ਕਾਹੂ ਬਾਤ ਗਿਲਾਨ ਮਤ ਕਰੋ, ਹਰ ਕੀ ਭਗਤ ਹਿਰਦੈ ਸੰਜਰੋ। ਪਾਤਸ਼ਾਹ ਜੀ ਕਹਿੰਦੇ, ਉਸ ਪਰਮਾਤਮਾ ਦੀ ਭਗਤੀ ਕਰਿਆ ਕਰੋ ਤੇ ਇਸ ਲੋਭ ਲਾਲਚ ਤੋਂ ਛੱਡ ਕੇ ਜਿਹੜੇ ਤੁਹਾਡੇ ਦਰ ਤੇ ਇੱਥੇ ਆਉਂਦੇ ਉਹਨਾਂ ਨੂੰ ਵੀ ਇੱਕ ਸਹੀ ਰਸਤਾ, ਉਹਨਾਂ ਨੂੰ ਇੱਕ ਸਹੀ ਰਸਤੇ ਦੇ ਉੱਤੇ ਇੱਕ ਸਹੀ ਮਾਰਗ ਦਰਸ਼ਨ ਕਰੋ ਉਹਨਾਂ ਦਾ। ਇੰਜ ਪਾਤਸ਼ਾਹ ਜੀ ਨੇ ਉਹਨਾਂ ਨੂੰ ਵੀ ਜੀਵਨ ਦਾ ਅਸਲ ਗਿਆਨ ਬਖਸ਼ਿਸ਼ ਕੀਤਾ ਹੈ, ਅਸਲ ਤੱਤ ਬਖਸ਼ਿਸ਼ ਕੀਤਾ ਹੈ ਤੇ ਉਹਨਾਂ ਸਾਰਿਆਂ ਕੋਲੋਂ ਇਹ ਵਚਨ ਲਿਆ ਹੈ। ਬੇਸ਼ੱਕ ਮਾਇਆ ਦੇ ਲੋਭੀ ਉਹ ਪਾਂਡੇ ਅੱਜ ਉਹ ਗੁਰੂ ਪਾਤਸ਼ਾਹ ਜੀ ਨੂੰ ਦਿੱਤਾ ਹੋਇਆ ਬਚਨ ਭੁਲਾ ਚੁੱਕੇ ਨੇ। ਕੁਝ ਭੇਖੀ ਸਿੱਖ ਉਸ ਸਥਾਨ ਦੇ ਉੱਤੇ ਜਾ ਕੇ ਆਪਣੇ ਮਰ ਚੁੱਕੇ ਪਿੱਤਰਾਂ ਦੇ ਨਿਮਿਤ ਉਹਨਾਂ ਦੇ ਪਿੰਡ ਭਰਾਉਂਦੇ ਨੇ, ਦਾਨ ਕਰਦੇ ਨੇ। ਪਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਇਹ ਜਿਹੇ ਕਰਮਕਾਂਡਾਂ ਤੋਂ ਸਿੱਖਾਂ ਨੂੰ, ਖਾਸ ਕਰ ਸਾਰੀ ਮਨੁੱਖਤਾ ਨੂੰ ਹੀ ਪੂਰੀ ਤਰ੍ਹਾਂ ਵਰਜਿਤ ਕੀਤਾ ਸੀ। ਸਾਨੂੰ ਚਾਹੀਦਾ ਹੈ ਅੱਜ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਜੀਵਨ ਇਤਿਹਾਸ ਤੋਂ, ਗੁਰਬਾਣੀ ਤੋਂ ਸੇਧ ਲੈ ਕੇ ਤੇ ਆਪਣਾ ਜੀਵਨ ਸੁਖਾਲਾ ਕਰੀਏ, ਨਾ ਕਿ ਅਜਿਹੇ ਕਰਮਕਾਂਡਾਂ ਵਿੱਚ ਪਈਏ। ਸੋ ਗੁਰੂ ਸਵਾਰਿਓ, ਇਹ ਬ੍ਰਾਹਮਣੀ ਘਾਟ ਜਾਂ bodh gaya ਇਹ Bihar ਦੇ ਵਿੱਚ ਹੀ ਆਉਂਦਾ ਹੈ। ਗੁਰੂ ਪਾਤਸ਼ਾਹ ਜੀ ਹੁਣ Bihar ਦੇ ਵਿੱਚ ਕਿਸ ਸਥਾਨ ਤੇ ਉਹਨਾਂ ਨੇ ਟਿਕਾਣਾ ਕੀਤਾ, ਇਸ ਬਾਰੇ ਤੁਹਾਡੇ ਨਾਲ ਅਗਲੇ ਅਧਿਆਏ ਦੇ ਵਿੱਚ 2 ਦਿਨ ਬਾਅਦ ਸਾਂਝ ਪਾਈ ਜਾਵੇਗੀ। ਸੋ ਅਖੀਰ ਤੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਨਾ ਹੈ ਤਾਂ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਉਪਦੇਸ਼ ਹਰੇਕ ਪ੍ਰਾਣੀ ਮਾਤਰ ਤੱਕ ਪਹੁੰਚ ਕੇ ਉਹਨਾਂ ਦੀ ਕਲਿਆਣ ਹੋ ਸਕੇ। ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।